ਉਹ ਚੱਲ। Second penalty. ਓ ਵੈਰੀ ਗੁੱਡ, ਓ ਵੈਰੀ ਗੁੱਡ, ਓ ਗੁੱਡ, ਛਾ ਗਿਆ ਓਏ, ਓ ਛਾ ਗਿਆ। ਫਸਿਆ ਹੋਇਆ ਮੈਚ 1-1 ਨਾਲ ਬਰਾਬਰ। ਸੇਵਕ ਬਾਬੇ ਦਾ ਮੁੰਡਾ ਆਇਆ। ਕਾਇਮ ਰਹੀਂ ਪੂਰਾ। ਮੀਂਹ ਪੈਂਦੇ ਚ। ਉਹ ਚ ਨਹੀਂ ਪਤਾ ਲੱਗਦਾ। ਹਾਂ, ਜ਼ੂਮ ਕਰਕੇ। ਮਿਲਖਾ ਚੱਲਿਆ। ਮਿਲਖਾ ਚੱਲਿਆ। ਬਸ ਹਾਰ ਗਏ। ਚਲੋ, ਹੱਥਨ ਪੈਨਲਟੀਆਂ ਵਿੱਚ ਹਾਰਿਆ ਅੰਡਰ 17। ਥੋੜ੍ਹੀ ਜਿਹੀ ਗਲਤੀ ਸੀ, ਲਾਸਟ ਸੈਕਿੰਡ ਆ ਕੇ ਹੱਥ ਲਾਇਆ। ਚਲੋ ਕੋਈ ਗੱਲ ਨਹੀਂ, ਗੇਮ ਆ। Okay, bye.